ਰਾਹੀਆ ਰਾਹ ਰਾਹ ਜਾਂਦਿਆ, ਕੀ ਕੀ ਦਿਆਂ ਸੁਣਾ। ਰਾਹੀਆ ਰਾਹ ਰਾਹ ਜਾਂਦਿਆ, ਕੀ ਕੀ ਦਿਆਂ ਸੁਣਾ। ਓਏ ਕਹਾਣੀ ਦੇਸ ਪੰਜਾਬ ਦੀ, ਪੱਥਰ ਦੇ ਰੁਵਾ। ਕੀ ਕੀ ਗਾਵਾਂ ਗੀਤ ਵੇ, ਕੀਕਣ ਵੱਜਣ ਸਾਜ਼। ਨੈਣ ਨਾ ਜਿੱਥੇ ਪਹੁੰਚਦੇ, ਆਵੇ ਉੱਥੋਂ ਵਾਜ। ਮੈਂ ਤੱਤੀ ਤੀਹ ਪੰਜਾਬ ਦੀ, ਮੇਰੇ ਫੁੱਟੇ ਵੇਖ ਨਸੀਬ। ਕੀਕਣ ਦੱਸਾਂ ਖੋਲ੍ਹ ਕੇ, ਟੁੱਕੀ ਗਈ ਮੇਰੀ ਜੀਭ। ਜੁੜੇ ਹੋਏ ਮੇਰੇ ਹੱਥ ਵੇ, ਜੁੜੇ ਹੋਏ ਮੇਰੇ ਪੈਰ। ਕਿਹਾ ਕੁ ਡਿੱਗਾ ਜ਼ੁਲਮ ਵੇ, ਕਿਹਾ ਕੁ ਡਿੱਗਾ ਕਹਿਰ। ਮੱਥੇ ਉੱਤੇ ਲੇਖ ਵੇ, ਸ਼ੋਕਣ ਕਾਲੇ ਨਾਗ। ਮੈਂ ਸੋਹਣੀ ਪੰਜ ਦਰਿਆਵਾਂ ਦੀ, ਵੇਖ ਤੱਤੀ ਦੇ ਭਾਗ। ਕਿਸਮਤ ਮੇਰੀ ਸੌਂ ਗਈ, ਜਾਗੇ ਕੁੱਲ ਜਹਾਂ। ਮੈਂ ਜਾਨਾਂ ਮੇਰਾ ਰੱਬ ਵੇ, ਮੈਂ ਜਾਨਾਂ ਮੇਰਾ ਈਮਾਨ। ਪਾੜਾਂ ਸੂਹੀਆਂ ਚੋਲੀਆਂ, ਖੋਲ੍ਹਾਂ ਬਾਜੂ ਬੰਦ। ਮੈਂ ਭੁੱਜਾਂ ਟੁੱਟਾ ਠੇਕਰੀ, ਹੋਵਾਂ ਤੰਦੋਂ ਤੇਜ਼। ਹੋਵਾਂ ਲੀਰੋ ਲੀਰ ਵੇ, ਹੋਵਾਂ ਤਾਰੋ ਤਾਰ। ਆਵੋ ਤੂਫਾਨੋ ਹੜ੍ਹੋ ਵੇ, ਮੈਂ ਡੁੱਬਾਂ ਜਾਂ ਵਿਚਕਾਰ, ਮੈਂ ਡੁੱਬਾਂ ਜਾਂ ਵਿਚਕਾਰ। ਕੀ ਹੋਇਆ ਜੇ ਦਿਸਦੇ ਸਾਬਤ ਇਹ ਕਲਬੂਤ? ਕੀ ਮੈਂ ਜਿਉਂਦੀ ਜਾਗਦੀ ਦਿਸੇ ਕੋਈ ਸਬੂਤ? ਉੱਡਦੀ ਉੱਡਦੀ ਆਏ ਵੇ ਪਰਲੇ ਪਾਰੋਂ ਸੋ, ਜੰਮਣ ਵਾਲੇ ਜੀਵਨ ਦੇ ਪਵੇ ਕੋਈ ਕਣਸੋ।
ਰਾਹੀਆ ਰਾਹ ਰਾਹ ਜਾਂਦਿਆ, ਸੁਣ ਜਾ ਮੇਰੀ ਗੱਲ, ਗਿੱਟੇ ਗੋਡੇ ਭੰਨ ਕੇ ਕੀਕਣ ਆਵਾਂ ਚੱਲ। ਕਿੱਥੇ ਮੇਰੀ ਅਮੜੀ ਜਿਉਣਾ ਜਾਈਂ ਮਾਂ, ਨਾ ਚੱਪੂ ਨਾ ਬੇੜੀਆਂ ਕੀਕਣ ਤਰਾਂ ਚੜ੍ਹਾਅ। ਕਿੱਥੇ ਅੰਗਣ ਮੋਕਲਾ, ਕਿੱਥੇ ਗੀਟੇ ਗੇਂਦ, ਮੈਂ ਚੜ੍ਹੀ ਚੁਬਾਰੇ ਆਪਣੇ ਕਿਸਨੇ ਲਾਈ ਸਿੰਧ। ਕਿੱਥੇ ਗਈਆਂ ਗੁੱਡੀਆਂ, ਗਏ ਪਟੋਲੇ ਨਾਲ, ਕਿੱਥੇ ਮਹਿੰਦੀ ਰਾਂਗਲੀ, ਕਿੱਥੇ ਸਾਲੂ ਲਾਲ। ਕਿਸੇ ਨਾ ਗੁੰਦੀਆਂ ਮੈਂਡੀਆਂ, ਕਿਸੇ ਨਾ ਪਾਏ ਫੁੱਲ, ਕਿਸੇ ਨਾ ਪਾਇਆ ਝੋਕ ਵੇ, ਜ਼ੁਲਫਾਂ ਗਈਆਂ ਖੁੱਲ੍ਹ। ਕਿਸੇ ਨਾ ਡੋਲੀ ਪਾਈ ਵੇ, ਕਿਸੇ ਨਾ ਗਾਏ ਸੁਹਾਗ, ਕਿਸੇ ਨਾ ਗਾਈਆਂ ਘੋੜੀਆਂ, ਕਿਸੇ ਨਾ ਮੰਗੇ ਲਾਗ। ਕਿਸੇ ਨਾ ਗਾਈਆਂ ਘੋੜੀਆਂ, ਕਿਸੇ ਨਾ ਮੰਗੇ ਲਾਗ। ਕਿਸੇ ਰੱਬ ਦੇ ਰੂਬਰੂ ਕੀਤਾ ਨਾ ਇਕਰਾਰ, ਕਿਸੇ ਨਾ ਪਾਣੀ ਚੱਖਿਆ ਮੇਰੇ ਸਿਰ ਤੋਂ ਵਾਰ। ਕਿਸੇ ਨਾ ਖੋਲ੍ਹੀ ਪੱਤਰੀ, ਕਿਸੇ ਨਾ ਕੀਤਾ ਕਾਜ, ਸਿਰ ਬਜ਼ਾਰਾਂ ਰੁਲੀ ਵੇ, ਉੱਚੇ ਘਰ ਦੀ ਲਾਜ। ਸਿਰ ਬਜ਼ਾਰਾਂ ਰੁਲੀ ਵੇ, ਉੱਚੇ ਘਰ ਦੀ ਲਾਜ। ਕਿੱਥੇ ਰਾਣੀ ਮਾਂ ਨੀ, ਕਿੱਥੇ ਰਾਜਾ ਬਾਪ, ਮੈਂ ਹਰੀ ਚੰਦ ਦੀ ਨਾਰ ਵੇ, ਦਿੱਤਾ ਕਿਹਨੇ ਸਰਾਪ। ਕਿੱਥੇ ਮਾਂ ਦੀ ਜਾਈ ਵੇ, ਕਿੱਥੇ ਭੈਣ ਦੇ ਵੀਰ, ਲਹੂ ਮਾਸ ਦੀ ਸਾਂਝ ਵੇ, ਕਿਸਨੇ ਦਿੱਤੀ ਚੀਰ। ਕਿੱਥੇ ਅੰਗ ਸਹੇਲੀਆਂ, ਕਿੱਥੇ ਪਿੰਡ ਗਰਾਂ, ਕੀ ਕੀ ਮੈਨੂੰ ਬੀਤੀਆਂ, ਕਿਸ ਨੂੰ ਦੱਸਣ ਜਾਂ।
ਅੰਗਾਂ ਨਾਲੋਂ ਅੰਗ ਵੇ ਕਿਸਨੇ ਦਿੱਤੇ ਤੋੜ, ਕੱਚੇ ਘੜੇ ਵਿਹਾਜ ਕੇ ਮੈਨੂੰ ਕਿਸਨੇ ਦਿੱਤਾ ਰੋੜ੍ਹ। ਕਿੱਥੇ ਜੰਮਣ ਵਾਲੜੇ, ਕਿੱਥੇ ਸੱਜਣ ਸਹਿਣ, ਮੈਂ ਤੱਤੀ ਧੀ ਪੰਜਾਬ ਦੀ, ਰੋਵਣ ਤੱਤੀ ਦੇ ਨੈਣ। ਜ਼ਮੀਂ ਹੋਈ ਦੋ ਫਾੜ ਵੇ, ਕਿਸੇ ਨਾ ਮੰਗੀ ਰੁੱਖ, ਲਹੂਆਂ ਨਾਲ ਲਹੂ ਵੇ ਕਿਸਨੇ ਕੀਤਾ ਵੱਖ। ਲਹੂਆਂ ਨਾਲ ਲਹੂ ਵੇ ਕਿਸਨੇ ਕੀਤੇ ਵੱਖ। ਜ਼ੋਰ ਜ਼ਬਰ ਦੀ ਹੱਦ ਵੇ, ਉੱਤਾਂ ਦੀ ਭਰਮਾਰ, ਇੱਥੇ ਵਿਕਿਆ ਧਰਮ ਈਮਾਨ, ਇੱਥੇ ਵਿਕੀ ਦੇਸ ਦੀ ਨਾਰ। ਇੱਥੇ ਵਿਕਿਆ ਧਰਮ ਈਮਾਨ, ਇੱਥੇ ਵਿਕੀ ਦੇਸ ਦੀ ਨਾਰ।